ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਹੁਣ ਪੰਜਾਬ ਦੇ ਗਰੀਬ ਲੋਕੋ, ਤੁਹਾਡੀ ਕੋਈ ਜ਼ਿੰਦਗੀ ਨਹੀਂ ਗੀ। ਤੁਸੀਂ ਇੱਕ ਜਿਉਂਦੇ ਜਾਗਦੇ ਮੁਰਦੇ ਆ। ਤੁਹਾਡਾ ਮੁੱਲ ਪੈਂਦਾ ਵੋਟਾਂ ਵਾਲੇ ਦਿਨ। ਜਿਹੜੇ ਗਰੀਬ ਲੋਕ ਆ, ਤੁਹਾਡਾ ਮੁੱਲ ਪੈਂਦਾ ਜਦੋਂ ਚੋਣ ਪ੍ਰਚਾਰ ਚੱਲਦਾ ਹੋਵੇ। ਹੁਣ ਤੁਹਾਡਾ ਅੱਜ ਤੋਂ ਫਿਰ ਤੋਂ ਕੋਈ ਮਹੀਨੇ ਡੇਢ ਮਹੀਨੇ ਬਾਅਦ ਪੰਜਾਬ 'ਚ ਮੁੱਲ ਪਊਗਾ, ਕਿਉਂਕਿ ਤੁਹਾਡੇ ਘਰ ਹਰ ਇੱਕ ਚੰਗੇ ਤੋਂ ਚੰਗਾ ਬੰਦਾ ਆਊਗਾ। ਫਿਰ ਤੁਹਾਡਾ ਦੋ ਹਜ਼ਾਰ ਸਤਾਈ 'ਚ ਮੁੱਲ ਪਊਗਾ। ਉਸ ਤੋਂ ਬਾਅਦ ਫਿਰ ਤੁਸੀਂ ਮੁਰਦੇ ਦੇ ਮੁਰਦੇ ਹੀ ਆ। ਆ ਜਦੋਂ ਹੁਣ ਹੋਈ ਆ ਆਪਣੀ ਚੋਣ ਹੋਈ ਆ ਐਮਪੀ ਦੀ, ਲੋਕ ਸਭਾ ਦੀ, ਉਦੋਂ ਵੀ ਤੁਸੀਂ ਮੁਰਦੇ ਸੀ ਉਦੋਂ ਪਹਿਲਾਂ। ਪਰ ਤੁਹਾ ਜਦੋਂ ਆ ਚੋਣ ਨੇੜੇ ਆ ਗਈ, ਚੋਣ ਪ੍ਰਚਾਰ ਸ਼ੁਰੂ ਹੋ ਗਿਆ, ਤੁਹਾਡਾ ਮੁੱਲ ਪੈਣ ਲੱਗ ਗਿਆ। ਨਰੇਗਾ ਦੇ ਵਿੱਚ ਤੁਹਾਡੇ ਕੋਲ ਮੰਤਰੀ ਜਾਣ ਲੱਗ ਗਏ, ਤੁਹਾਡੇ ਘਰਾਂ ਦੇ ਵਿੱਚ ਮੰਤਰੀ ਜਾਣ ਲੱਗ ਗਏ। ਫਿਰ ਚਾਰ ਚਾਰ ਤਰੀਕ ਨੂੰ ਰਿਜ਼ਲਟ ਆਉਂਦਾ, ਉਸ ਤੋਂ ਬਾਅਦ ਫਿਰ ਤੋਂ ਤੁਸੀਂ ਮੁਰਦੇ ਦੇ ਮੁਰਦੇ ਬਣ ਗਏ ਤੇ ਅੱਜ ਜਿਉਂਦੇ ਵਸਦੇ ਮੁਰਦੇ ਫਿਰਦੇ ਆ ਤੁਸੀਂ। ਤੁਹਾਡੀ ਜਿਹੜੀ ਕੀਮਤ ਆ, ਜਦੋਂ ਤੁਹਾਡੀ ਕੋਈ ਚਿੱਟੇ ਦੇ ਨਾਲ ਮੌਤ ਹੋ ਜੇ ਜਾਂ ਬਿਨਾਂ ਇਲਾਜ ਤੋਂ ਮੌਤ ਹੋ ਜੇ, ਫਿਰ ਵਿਰੋਧੀ ਧਿਰਾਂ ਆ ਕੇ ਵੀ ਤੁਹਾਡਾ ਮੁੱਲ ਪਾ ਦਿੰਦੀਆਂ, ਕਿਉਂਕਿ ਉਹ ਆ ਕੇ ਤੁਹਾਡੇ ਸੱਥਰ ਤੇ ਬਹਿ ਜਾਂਦੀਆਂ। ਨਹੀਂ ਤਾਂ ਤੁਸੀਂ ਜਿਉਂਦੇ ਵਸਦੇ ਮੁਰਦੇ ਹੀ ਹੁੰਦੇ ਆ। ਮੈਂ ਗੱਲ ਕਰਨ ਲੱਗਿਆ ਲੱਖੇ ਵਾਲੀ ਮੰਡੀ ਦੀ। ਉੱਥੇ ਅੱਜ ਤੋਂ ਦਸ ਮਹੀਨੇ ਪਹਿਲਾਂ ਇੱਕ ਬੰਦਾ ਕੰਮ ਤੋਂ ਆਉਂਦਾ, ਮੋਟਰਸਾਈਕਲ ਦੀਆਂ ਲਾਈਟਾਂ ਪੈ ਗਈਆਂ ਉਹਦੀਆਂ ਅੱਖਾਂ ਦੇ ਵਿੱਚ ਤੇ ਉਹ ਡਿੱਗਿਆ ਬਹੁਤ ਕਸੂਤਾ, ਉਹਦੀ ਰੀੜ੍ਹ ਦੀ ਹੱਡੀ ਨੂੰ ਨੁਕਸ ਪੈ ਗਿਆ। ਔਰ ਮੁਕਤਸਰ ਜ਼ਿਲ੍ਹੇ ਦਾ ਪਿੰਡ ਆ, ਹਲਕਾ ਉਹਦਾ ਮਲੋਟ ਪੈਂਦਾ। ਮਲੋਟ ਵਾਲੀ ਬੀਬੀ ਇੱਕ ਵਾਰੀ ਵੀ ਜਾ ਕੇ ਕਿਸੇ ਗਰੀਬ ਦੇ ਘਰ ਜਾ ਕੇ ਨਹੀਂ ਬੈਠੀ। ਭਾਵੇਂ ਇਹਨਾਂ ਨੇ ਵੋਟਾਂ ਗਰੀਬਾਂ ਤੋਂ ਲਈਆਂ, ਭਾਵੇਂ ਇਹਨਾਂ ਨੇ ਸੀਟ ਆ ਜਿਹੜੀ ਉਹ ਸ਼ਡਿਊਲ ਕਾਸਟ ਕਰਕੇ ਮਿਲੀ ਆ, ਪਰ ਇਹ ਗਰੀਬਾਂ ਦੀ ਜਾ ਕੇ ਬਾਤ ਨਹੀਂ ਪੁੱਛਦੇ। ਮੈਂ ਗਿਆ ਸੀ ਪਰਸੋਂ ਸ਼ਾਮ ਨੂੰ, ਉਹਨਾਂ ਦੇ ਘਰੇ ਗਿਆ ਸੀ। ਉਹਦੇ ਪੰਜ ਕੁੜੀਆਂ ਵਿਚਾਰੇ ਦੇ, ਜਿਹੜਾ ਕਹਿ ਲਓ ਇੱਕ ਬੱਚੇ ਨੇ ਉਹਦੇ ਪਲੱਸ ਟੂ ਕੀਤੀ ਹੋਈ ਆ ਗੁੜੀਆਂ ਨੇ, ਔਰ ਚਾਰ ਕੁੜੀਆਂ ਉਹਨੇ ਆਪਦੇ ਨਾਨਕਿਆਂ ਤੇ ਛੱਡੀਆਂ। ਔਰ ਉਹਦੇ ਇਹ ਕਹਿਣਾ ਸੀ, ਕਹਿੰਦਾ ਬਾਈ ਜੀ ਸਾਡੇ ਕੋਲ ਜਿਹੜਾ ਕਹਿ ਲਓ ਰੋਟੀ ਪੂਰੀ ਨਹੀਂ ਆਉਂਦੀ, ਤੇ ਕਹਿੰਦਾ ਅਸੀਂ ਸੋਚਿਆ ਵੀ ਚੱਲ ਵੀ ਸਾਡੇ ਕੋਲੋਂ ਰੋਟੀ ਤਾਂ ਪੂਰੀ ਨਹੀਂ ਆਉਂਦੀ, ਉੱਥੇ ਰੱਜ ਕੇ ਰੋਟੀ ਤਾਂ ਖਾ ਲੈਣਗੇ। ਆ ਪਿਆ ਮੇਰੀ ਇਹਨਾਂ ਨੇ ਵੀਡੀਓ ਡਿਲੀਟ ਕਰਤੀ ਸਰਕਾਰ ਨੇ। ਔਰ ਜਿਹੜਾ ਕਹਿ ਲਓ ਸਰਕਾਰ ਨੇ, ਮੈਂ ਜਦੋਂ ਸਰਕਾਰ ਨੇ ਕਹਿ ਲਓ ਜਾਂ ਇਹਨਾਂ ਦੇ ਕਾਨੂੰਨ ਕਹਿ ਲਓ, ਹੁਣ ਉਹ ਕਹਿੰਦੇ ਭਾਈ ਵੀ ਅਸੀਂ ਇਹ ਕੁਝ ਨਹੀਂ ਵਿਖਾ ਸਕਦੇ। YouTube ਤੇ ਪਾਈ ਸੀ, ਇਹਨਾਂ ਦਾ ਨੰਬਰ, ਇਹਨਾਂ ਦਾ ਅਕਾਊਂਟ ਵਿੱਚ ਦਿਖਾਇਆ ਸੀ ਤਾਂ ਕਿ ਇਹਨਾਂ ਦੀ ਕੋਈ ਮਦਦ ਕਰ ਸਕੇ, ਪਰ ਇਹਨਾਂ ਦੀ ਕਿਸੇ ਨੇ ਬਾਤ।
ਕਹਿਣ ਨੂੰ ਐਡਮਿਸ਼ਨ ਨਹੀਂ ਕਰਾਈ? ਨਹੀਂ ਕਰਾਈ। ਆਹ ਵੇਖੋ।
ਇਹ ਇੱਧਰ ਗੁੜੀਆਂ ਨੂੰ ਪੁੱਛ ਲਓ ਜੀ।
ਕਿਹੜੀ ਕਿਹੜੀ ਕਲਾਸ ਚ ਭੈਣੇ?
ਇੱਕ ਬਾਰ੍ਹਵੀਂ 'ਚ ਆ। ਤੇ ਇੱਕ ਛੇ ਹਾਂਜੀ, ਇੱਕ ਅੱਠਵੀਂ 'ਚ ਆ।
ਅੱਛਾ, ਉਹ ਉਹ ਬਾਰ੍ਹਵੀਂ ਤੁਸੀਂ ਕੀਤੀ ਹੈ? ਠੀਕ ਹੈ।
ਇੱਕ ਛੇਵੀਂ 'ਚ ਆ, ਇੱਕ ਦੂਜੀ 'ਚ ਆ, ਇੱਕ ਪਹਿਲੀ 'ਚ ਆ।
ਠੀਕ ਹੈ। ਤੇ ਆਹ ਵੇਖ ਲਓ ਬੱਚੇ, ਛੋਟੇ ਛੋਟੇ ਬੱਚਿਆਂ ਦੀ ਵੀ ਜ਼ਿੰਦਗੀ ਹਰਾਮ ਆ। ਹੁਣ ਉਹ ਆਪਣਾ ਆਪਦੇ ਹੁਣ ਕਿੱਥੇ ਆ ਉਹ?
ਇੱਕ ਇਹ ਇੱਥੇ ਹੀ ਹੈ ਜੀ ਸਾਡੇ ਕੋਲੇ, ਚਾਰ ਆਪਦੇ ਨਾਨਕੇ ਰਹਿੰਦੀਆਂ ਹੈਗੀਆਂ। ਉਹ ਫਿਰ ਇੱਥੇ ਰੋਟੀ ਪਾਣੀ ਦਾ ਔਖਾ ਹੋਏਗਾ ਸੀ ਸਾਡਾ ਜੀ ਚੱਲਣ ਘਰ ਦਾ ਸਰਕਲ।
ਠੀਕ ਹੈ ਜੀ।
ਫਿਰ ਉਹਨਾਂ ਨੂੰ ਵਿਚਾਰੀਆਂ ਨੂੰ ਉੱਥੇ ਛੱਡਿਆ ਹੋਇਆ ਵੀ ਚੱਲ ਰੋਟੀ ਤਾਂ ਖਾ ਲੈਣਗੇ।
ਚਲੋ ਰੋ ਨਾ ਭਰਾ। ਉੱਤੇ ਪਾਈ ਸੀ, ਇਹਨਾਂ ਦਾ ਨੰਬਰ, ਇਹਨਾਂ ਦਾ ਅਕਾਊਂਟ ਵਿੱਚ ਦਿਖਾਇਆ ਸੀ ਤਾਂ ਕਿ ਇਹਨਾਂ ਦੀ ਕੋਈ ਮਦਦ ਕਰ ਸਕੇ, ਪਰ ਇਹਨਾਂ ਦੀ ਕਿਸੇ ਨੇ ਬਾਤ ਨਹੀਂ ਪੁੱਛੀ। ਇਹ ਆਹ ਵੇਖੋ ਜਿਹੜੀ ਵੀਡੀਓ ਡਿਲੀਟ ਹੋ ਗਈ ਸੀ, ਇਹਨਾਂ ਦੀ ਗੱਲ ਸੁਣੋ। ਆ ਬਾਈ ਅਗਸਤ ਮੈਂ ਕੱਲ ਨੂੰ ਵੀਡੀਓ ਅਪਲੋਡ ਕੀਤੀ ਆ ਕੱਲ, ਤੇ ਜਿਹੜੀ ਉਹ ਵੀਡੀਓ YouTube ਨੇ ਰਿਮੂਵ ਕਰਤੀ ਸੀ ਇਹਦੇ ਤੋਂ, ਵੀ ਕਹਿੰਦੇ ਰਿਮੂਵ ਕਰਤੀ ਆ, ਅਸੀਂ ਨਹੀਂ ਵਿਖਾ ਸਕਦੇ। ਇਹ ਬੰਦਾ ਇਲਾਜ ਤੋਂ ਬਿਨਾਂ ਕੂਕ ਰਿਹਾ, ਪੰਜ ਬੱਚੇ ਹੁਣ ਹੁਣੇ ਦੀ ਜਿਹੜੀ ਵਾਈਫ ਆ ਉਹ ਲੋਕਾਂ ਦੇ ਗੋਹਾ ਕੂੜਾ ਕਰਕੇ ਆਪਦਾ ਘਰ ਚਲਾ ਰਹੀ ਆ। ਤੇ ਮੈਂ ਉੱਥੇ ਸਿਰਫ ਇੰਨੀ ਗੱਲ ਕੀਤੀ ਸੀ ਕਿ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ ਉਹ ਤਾਂ ਇਹ ਕਹਿ ਰਿਹਾ ਕਿ ਸਰਕਾਰੀ ਹਸਪੀਟਲ ਅਸੀਂ ਸਭ ਚੰਗੇ ਕਰਤੇ ਆ, ਪਰ ਚੰਗੇ ਕਿਹਨੇ ਕੀਤੇ ਆ ਸਾਨੂੰ ਦੱਸੋ। ਮੇਰੇ ਉਹ ਭਰਾ ਜੀ ਭਗਵੰਤ ਮਾਨ ਜੀ, ਸਾਨੂੰ ਸਜ਼ਾ ਲਾਓ, ਕਿਹੜੀ ਲਾਉਣੀ ਆ, ਕਿਹੜੀ ਸਜ਼ਾ ਲਾਉਣੀ ਆ? ਆ ਲੈ ਵੱਡੇ ਬਈ ਆਪਦਾ ਫੋਨ। ਇਹ ਜਿਹੜਾ ਕਹਿ ਲੋ ਵੀ ਸਾਨੂੰ ਸਜ਼ਾ ਦੱਸੋ, ਸਾਨੂੰ ਕਿਹੜੀ ਸਜ਼ਾ ਲਾ ਰਹੇ ਆ ਤੁਸੀਂ? ਕੀ ਪੰਜਾਬ ਦੇ ਲੋਕਾਂ ਨੇ ਤੁਹਾਡੇ ਤੇ ਵਿਸ਼ਵਾਸ ਕਰ ਲਿਆ, ਉਹਦੀ ਸਜ਼ਾ ਮਿਲ ਰਹੀ ਆ? ਲੋਕ ਅੱਜ ਬਿਨਾਂ ਇਲਾਜ ਤੋਂ ਘਰੇ ਬੈੱਡਾਂ ਤੇ ਪਏ ਤੜਫ ਰਹੇ ਆ, ਤੇ ਫਿਰ ਲੋਕ ਤਾਂ ਜਿਉਂਦੇ ਫਿਰਦੇ ਮੁਰਦੇ ਹੋਏ ਪਏ ਆ, ਕਿਉਂਕਿ ਜਿਉਂਦਿਆਂ ਨੂੰ ਇਹਨਾਂ ਨੂੰ ਕੋਈ ਪੁੱਛਦਾ ਨਹੀਂਗਾ। ਜੇਕਰ ਸਰਕਾਰ ਨੂੰ ਆਪਦੇ ਹੱਕ 'ਚ ਕਰਨਾ ਹੋਵੇ, ਜਾਂ ਤਾਂ ਦਰਦਨਾਕ ਮੌਤ ਹੋਣੀ ਚਾਹੀਦੀ ਆ, ਜਾਂ ਉਹ ਕਿਸੇ ਹੋਰ ਚੀਜ਼ ਦੇ ਵਿੱਚ ਤਬਾਹ ਹੋਣਾ ਚਾਹੀਦਾ, ਤਾਂ ਕਰਕੇ ਤੁਸੀਂ ਗੱਲ ਸੁਣਦੇ ਆ, ਜਾਂ ਉਹਨੂੰ ਕਿਸਾਨੀ ਅੰਦੋਲਨ 'ਚ ਜਾ ਕੇ ਸ਼ਹੀਦ ਹੋਣਾ ਪੈਣਾ ਤਾਂ ਤੁਸੀਂ ਸੁਣਦੇ ਆ, ਪਰ ਜਿਉਂਦਿਆਂ ਨੂੰ ਨਹੀਂ ਪੁੱਛਦੇ। ਜੇ ਤੁਸੀਂ ਜਿਉਂਦਿਆਂ ਨੂੰ ਪੁੱਛੋ ਤਾਂ ਲੋਕ ਤੁਹਾਨੂੰ ਵੀ ਪੁੱਛਣ। ਹੁਣ ਉਹ ਜਿਹੜਾ ਬੰਦਾ ਲੱਖੇ ਵਾਲੀ ਮੰਡੀ ਆ, ਜਿਹੜਾ ਟਿੱਬੇ ਤੇ ਉੱਥੇ ਥਾਣੇ ਦੇ ਨਾਲ ਹੀ ਰਹਿ ਰਿਹਾ, ਜਿਹੜਾ ਲੱਖੇ ਵਾਲੀ ਮੰਡੀ ਦਾ ਥਾਣਾ, ਔਰ ਹਲਕਾ ਮਲੋਟ, ਜਿਹੜਾ ਹਲਕਾ ਮਲੋਟ ਪੈਂਦਾ, ਉਹ ਮਲੋਟ ਹਲਕੇ ਦਾ ਜਿਹੜਾ ਕਹ ਲਓ ਐਮਐਲਏ ਆ ਜਿਹੜੀ ਬੀਬਾ, ਉਹਨੇ ਇੱਕ ਵਾਰੀ ਵੀ ਗੇੜਾ ਨਹੀਂ ਮਾਰਿਆ। ਤੁਸੀਂ ਇੱਕ ਗੱਲ ਦੱਸੋ ਵੀ ਕੀ ਲੋਕ ਤੁਹਾਨੂੰ ਵੋਟਾਂ ਵੇਲੇ ਨਜ਼ਰ ਆਉਂਦੇ ਆ? ਅੱਜ ਬੀਬਾ ਨੂੰ ਨਹੀਂ ਚਾਹੀਦਾ ਆ ਬੀਬੀ ਜਿਹੜੀ ਮਲੋਟ ਹਲਕੇ ਤੋਂ ਐਮਐਲਏ ਆ, ਵੀ ਕੱਲੀਆਂ ਗੱਡੀਆਂ ਦੀ ਘੂੰ ਘੂੰ ਕਰਾਉਣ ਵਾਸਤੇ ਬਣਾਇਆ ਲੋਕਾਂ ਨੇ ਤੁਹਾਨੂੰ? ਜਾਂ ਤੁਹਾਨੂੰ ਲੋਕ ਜਦੋਂ ਵਿਆਹਾਂ ਤੇ ਸਾਦੇ ਆ, ਕਿ ਲੋਕਾਂ ਦੇ ਕੋਲ ਤੁਸੀਂ ਉਦੋਂ ਹੀ ਜਾਣਾ? ਜਿਹੜੇ ਗਰੀਬ ਲੋਕ ਆ, ਉਹ ਕਦੇ ਗਰੀਬਾਂ ਦੀ ਜਾ ਕੇ ਬਾਂਹ ਫੜ ਲਿਆ ਕਰੋ। ਕਿਹੜੀ ਗੱਲੋਂ ਬਾਂਹ ਨਹੀਂ ਫੜਦੇ? ਲੋਕ ਬਿਮਾਰ ਮੰਜਿਆਂ ਤੇ ਪਏ ਤੜਫ ਰਹੇ ਆ। ਮੈਂ ਉਹਦੀ ਵਾਈਫ ਨੂੰ ਇਹ ਪੁੱਛਿਆ ਕਿ ਮੈਂ ਕਿਹਾ, ਭੈਣ ਜੀ, ਤੁਸੀਂ ਇੱਕ ਗੱਲ ਦੱਸੋ ਵੀ ਤੁਸੀਂ ਹੁਣ ਗੁਜ਼ਾਰਾ ਕਿਵੇਂ ਹੁੰਦਾ ਤੇ ਤੁਹਾਡੇ? ਉਹ ਕਹਿੰਦੀ, ਵੀਰੇ, ਜਿਹੜੇ ਜਿੰਨੇ ਅਰਮਾਨ ਸੀ ਸਾਰੇ ਦੇ ਸਾਰੇ ਵਿੱਚ ਹੀ ਰਹਿ ਗਏ। ਤੇ ਮੈਂ ਉਦੋਂ ਮਾਨ ਸਾਹਿਬ ਨੂੰ ਇੰਨਾ ਕਿਹਾ ਕਿ ਮਾਨ ਸਾਹਿਬ, ਤੁਹਾਡੀ ਜਿਹੜੀ ਵਾਈਫ ਆ ਡਾਕਟਰ ਗੁਰਪ੍ਰੀਤ, ਉਹ ਤਾਂ ਲੱਖਾਂ ਦੇ ਸੈਂਡਲ, ਕਰੋੜਾਂ ਦੀਆਂ ਗੱਡੀਆਂ, ਲਗਜ਼ਰੀ ਲਾਈਫ, ਤੇ ਇੱਕ ਉਹ ਗਰੀਬ ਦੀ ਵਾਈਫ ਆ ਜਿਹੜੀ ਲੋਕਾਂ ਦੇ ਗੋਹਾ ਕੂੜਾ ਕਰਕੇ ਆਪਦਾ ਘਰ ਚਲਾ ਰਹੀ ਆ। ਇਹ ਇਕੱਲੇ ਨਹੀਂ, ਹੋਰ ਬਹੁਤ ਸਾਰੇ ਲੋਕ ਆ ਜਿਹੜੇ ਬਿਨਾਂ ਇਲਾਜ ਤੋਂ ਪਏ ਆ। ਤੇ ਪਰ YouTube ਨੇ ਰਿਮੂਵ ਕਰਤੀ, Facebook ਤੇ ਅਪਲੋਡ ਹੀ ਨਹੀਂ ਹੋ ਰਹੀ। ਸ਼ੁਕਰ ਕਰੋ ਜਿਹੜਾ ਉਦੋਂ ਲਾਈਵ ਹੋ ਗਏ, ਬਸ ਉਹ ਚੱਲ ਰਿਹਾ। ਲੋਕਾਂ ਦੀ ਗੱਲ, ਜੇ ਲੋਕਾਂ ਦੇ ਤੁਹਾਨੂੰ ਹਾਲਾਤ ਨਹੀਂ ਵਿਖਾ ਸਕਦੇ, ਸੋਸ਼ਲ ਮੀਡੀਆ ਤੇ ਪਹਿਲਾਂ ਸਾਰੇ ਹਾਲਾਤ ਵਿਖਾ ਸਕਦੇ ਸੀ, ਪਰ ਹੁਣ ਸਾਰੇ ਦੇ, ਕਿਉਂਕਿ ਹਾਲਾਤ ਮਾੜੇ ਕਿਹਦੇ ਹੋਣਗੇ? ਗਰੀਬ ਦੇ ਹੋਣਗੇ। ਤੇ ਜਿਹੜਾ ਸੋਸ਼ਲ ਮੀਡੀਆ, ਉਹ ਕਹਿੰਦੇ ਅਸੀਂ ਮਾੜੇ ਹਾਲਾਤ ਵਿਖਾ ਨਹੀਂ ਸਕਦੇ। ਤੁਸੀਂ ਇਹ ਗੱਲ ਦੱਸੋ ਵੀ ਇਹ ਕੀ ਹੋ ਰਿਹਾ? WhatsApp ਤੇ ਵੀ ਜਿਹੜਾ ਕਹਿ ਲੋ ਕਿਸੇ ਨੂੰ ਵੀਡੀਓ ਭੇਜ ਕੇ ਪਹੁੰਚਦੀ ਨਹੀਂ ਗੀ, ਡਾਕੂਮੈਂਟ ਕਰਦੇ ਆ, ਨਹੀਂ ਹੁੰਦੀ, ਉਹ ਵੀਡੀਓ ਅਪਲੋਡ ਹੋ ਕੇ ਕੈਂਸਲ ਹੋ ਜਾਂਦੀ ਆ। ਪਤਾ ਨਹੀਂ ਕੀ ਮਾੜਾ ਕਹਿਤਾ ਵਿੱਚ। ਮੇਰੇ ਪੰਜਾਬ ਦੇ ਵੀਰੋ, ਉਹ ਐਨ ਆਰ ਆਈ ਵੀਰੋ, ਬੇਨਤੀ ਕਰਦਾ, ਜਿਹੜੀਆਂ ਮੌਜੂਦਾ ਸਰਕਾਰਾਂ, ਜਿਹੜੇ ਲੀਡਰਾਂ ਨੂੰ, ਜਿਹੜੇ ਐਮ ਐਲ ਏ ਨੂੰ ਲੱਖਾਂ ਰੁਪਈਆ ਤੁਸੀਂ ਫੰਡ ਦੇ ਦਿੰਦੇ ਆ, ਉਹਨਾਂ ਨੂੰ ਫੰਡ ਦੇਣ ਦੀ ਬਜਾਏ ਤੁਸੀਂ ਗਰੀਬਾਂ ਦੀ ਬਾਂਹ ਫੜ ਲਓ। ਜਿਹੜੇ ਗਰੀਬ, ਚਾਹੇ ਉਹ ਐਸ ਸੀ, ਬੀਸੀ, ਜਨਰਲ, ਹਿੰਦੂ, ਮੁਸਲਮ, ਸਿੱਖ, ਈਸਾਈ ਹੋਣ, ਤਾਂ ਕਿ ਉਹ ਬੰਦੇ ਆ ਜਿਹੜੇ ਉਹ ਮੰਜਿਆਂ ਤੋਂ ਉੱਠ ਸਕਣ। ਤੇ ਪੰਜਾਬ ਦੇ ਭਰਾਵੋ, ਜਿਹੜੇ ਤੁਸੀਂ ਆਪਦੇ ਬੱਚਿਆਂ ਤੇ ਤਿੰਨ ਤਿੰਨ ਲੱਖ ਰੁਪਈਆ ਆਪਦੇ ਵੱਡਿਆਂ ਤੇ ਲਾ ਦਿੰਦੇ ਆਪਦੇ ਬੱਚਿਆਂ ਤੇ, ਸਾਨੂੰ ਨਹੀਂ ਪਤਾ ਉਹਦੀ ਉਮਰ ਕਿੰਨੀ ਰਹੂਗੀ, ਕਿੰਨੀ ਨਹੀਂ ਰਹਿਣੀ ਵੱਡੇ ਬਣਾ ਕੇ, ਪਰ ਜੇਕਰ ਤੁਸੀਂ ਉਹਦੇ ਜਨਮ ਦਿਨ ਵਾਲੇ ਦਿਨ ਤੁਸੀਂ ਉਹੀ ਜਿਹੜਾ ਤਿੰਨ ਲੱਖ ਉਹਦੇ ਵੱਡੇ ਤੇ ਲਾਉਣਾ, ਤੁਹਾਡੇ ਰਿਸ਼ਤੇਦਾਰਾਂ ਨੇ ਆ ਆ ਕੇ ਸਮੋਸੇ ਖਾ ਕੇ, ਰਸਗੁੱਲੇ ਖਾ ਕੇ, ਠੰਡਾ ਪੀ ਕੇ, ਡਕਾਰ ਮਾਰ ਕੇ ਘਰੇ ਜਾਣਾ, ਢਿੱਡ ਤੇ ਹੱਥ ਮਾਰ ਕੇ।
ਤੇ ਤੁਸੀਂ ਉਹਦੇ ਨਾਲੋਂ ਉਹੀ ਤਿੰਨ ਲੱਖ ਰੁਪਈਆ ਕਿਸੇ ਗਰੀਬ ਦੇ ਇਲਾਜ ਤੇ ਲਾ ਦਿਓ। ਮੈਂ ਤੁਹਾਨੂੰ ਗਰੰਟੀ ਦੇ ਨਾਲ ਕਹਿਣਾ ਕਿ ਪਹਿਲਾਂ ਤੁਹਾਡੇ ਬੱਚੇ ਨੇ ਭਲਾ ਦਸ ਸਾਲ ਜੀਣੇ ਹੋਣ, ਪਰ ਜਦੋਂ ਤੁਸੀਂ ਇਹੋ ਜਿਹੇ ਮੰਜਿਆਂ ਤੇ ਪਏ ਬਿਮਾਰਾਂ ਦੀ, ਜਦੋਂ ਧੀਆਂ ਦੇ ਪਿਓ ਦੀ ਤੁਸੀਂ ਮਦਦ ਕਰੋਗੇ, ਤੁਹਾਡੇ ਬੱਚੇ ਦੀ ਪੰਜ ਦਸ ਸਾਲ ਉਮਰ ਵੱਧ ਸਕਦੀ ਆ, ਇੱਕ ਦਿਨ ਵੀ ਘਟਦੀ ਨਹੀਂਗੀ। ਯਾਦ ਰੱਖ ਲਓ ਇਹ ਗੱਲ, ਕਿਉਂਕਿ ਸਾਡੀ ਸਰਕਾਰ ਸਿਰਫ ਇਹ ਜਿਵੇਂ ਉਹ ਜਿਵੇਂ ਗਾਣੇ ਨਹੀਂ, ਜਿਵੇਂ ਫਿਲਮਾਂ ਦੇ ਵਿੱਚ ਚੱਲ ਪੈਂਦੇ ਆ ਮੁਜਰੇ ਜੇ, ਤੇ ਉਹ ਮੁਜਰਿਆਂ ਤੇ ਨਚਾਉਣਾ ਹੁੰਦਾ, ਉਸੇ ਤਰ੍ਹਾਂ ਵੀ ਮੰਤਰੀ ਨੱਚਦੇ ਆ ਤੇ ਜਿਹੜੇ ਸਾਹਮਣੇ ਬੈਠੇ ਪੰਜਾਬ ਦੇ ਲੋਕ ਉਹ ਤਾੜੀਆਂ ਮਾਰਦੇ ਆ। ਉਦੋਂ ਬਾਅਦ ਕੁਝ ਵੀ ਨਹੀਂ, ਇਹਨਾਂ ਨੇ ਝੂਠ ਛੱਡਣਾ ਬਸ। ਮੁਜਰੇ 'ਚ ਫਰਕ ਕੀ ਆ? ਉੱਥੇ ਗਾਣਾ ਚੱਲਣਾ, ਅੱਜ ਰਲ ਕੇ ਗੁਜ਼ਾਰਾਂਗੇ ਰਾਤ ਵੇ ਅੱਲਾ ਕਰੇ ਦਿਨ ਨਾ ਚੜੇ। ਇਹਨਾਂ ਨੇ ਗੱਪ ਛੱਡਣਾ ਵੀ ਅੱਜ ਅਸੀਂ ਬਹੁਤ ਹਸਪੀਟਲ ਚੰਗੇ ਕਰਤੇ ਆ, ਅੱਜ ਮਾਰੋ ਮਾਰ ਕਰਤੀ ਆ, ਕੋਈ ਦਵਾਈ ਨਹੀਂ। ਜਦੋਂ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਦੱਸ ਭਾਈ, ਸਾਡੇ ਮਾਨ ਸਾਹਿਬ ਤਾਂ ਇਹ ਕਹਿੰਦੇ ਆ ਵੀ ਸਾ, ਉਹ ਕਹਿੰਦਾ ਬਾਈ ਕੋਈ ਸਾਡੀ ਸੁਣਵਾਈ ਸੁਣਵਾਈ ਨਹੀਂ ਹੋਈ, ਕੋਈ ਸਾਨੂੰ ਕਿਸੇ ਨੇ ਪੁੱਛਿਆ ਨਹੀਂਗਾ ਕਹਿੰਦਾ। ਹੁਣ ਤੁਸੀਂ ਇਹ ਗੱਲ, ਮੇਰੀ ਇੱਕ ਬੇਨਤੀ ਆ ਕਿ ਲੋਕਾਂ ਦੀਆਂ ਬਿਜਲੀਆਂ ਬੰਦ ਕਰ ਦਿਓ, ਫ੍ਰੀ ਬਿਜਲੀਆਂ, ਉਹਨਾਂ ਤੋਂ ਬਿੱਲ ਲਓ ਤੁਸੀਂ ਪੰਜ ਪੰਜ ਸੌ ਰੁਪਈਆ ਮਹੀਨੇ ਦਾ। ਉਹਦੇ ਨਾਲ ਘਾਟਾ ਨਹੀਂ ਪੈਣਾ ਦੇਸ਼ ਨੂੰ, ਉਹਦੇ ਨਾਲ ਪੰਜਾਬ ਨੂੰ ਘਾਟਾ ਨਹੀਂ ਪੈਣਾ, ਉਲਟਾ ਵਧੂਗਾ, ਸਾਡੇ ਬੱਚਿਆਂ ਵਾਸਤੇ ਨੌਕਰੀਆਂ ਵਧ ਸਕਦੀਆਂ। ਪਰ ਜਦੋਂ ਹਸਪੀਟਲਾਂ ਵਿੱਚ ਪੁੱਛਗਿੱਛ ਨਹੀਂ ਹੁੰਦੀ, ਉਸ ਟਾਈਮ ਤੇ ਬਹੁਤ ਘਾਟਾ ਪੈਂਦਾ। ਧੀਆਂ ਦਾ ਪਿਓ, ਭੈਣਾਂ ਦਾ ਭਰਾ, ਮਾਂ ਪਿਓ ਦਾ ਪੁੱਤ ਦੁਨੀਆ ਛੱਡ ਕੇ ਜਾ ਵੜਦਾ ਸਿਰਫ ਬਿਨਾਂ ਇਲਾਜ ਤੋਂ। ਤੇ ਤੁਹਾਡੇ ਮੰਤਰੀਆਂ ਦੇ ਇਲਾਜ, ਤੁਹਾਡਾ ਢਿੱਡ ਦੁਖਦਾ ਹੋਵੇ ਤਾਂ ਦਿੱਲੀ ਜਾਂਦੇ ਆ, ਤੁਹਾਡੇ ਦੰਦ ਦੁਖਦੇ ਹੋਣ ਤਾਂ ਦਿੱਲੀ ਜਾਂਦੇ ਆ, ਤੁਹਾਨੂੰ ਥੋੜੀ ਜਿਹੀ ਪ੍ਰੋਬਲਮ ਵੱਧ ਹੋ ਜੇ ਤਾਂ ਬਾਹਰਲੀਆਂ ਕੰਟਰੀਆਂ 'ਚ ਜਾਂਦੇ ਆ। ਪਰ ਇੱਥੇ ਇਹੋ ਜਿਹੇ ਲੋਕ ਪਏ ਆ ਜਿਹੜੇ ਗਰੀਬ ਤੋਂ ਗਰੀਬ ਲੋਕ, ਉਹਨਾਂ ਗਰੀਬਾਂ ਲੋਕਾਂ ਨੂੰ ਭੈੜੀਆਂ ਤੋਂ ਭੈੜੀਆਂ ਬਿਮਾਰੀਆਂ ਲੱਗ ਜਾਂਦੀਆਂ, ਪਰ ਉਹਨਾਂ ਦੇ ਹੱਥ ਦੇ ਵਿੱਚ ਪਾਸਪੋਰਟ ਨਹੀਂ ਆਉਂਦਾ, ਤੁਹਾਡੇ ਵਾਸਤੇ ਹੈਲੀਕਾਪਟਰ ਜਹਾਜ਼ ਆ ਜਾਂਦੇ ਆ। ਫੇਰ ਕਿਵੇਂ ਆਮ ਲੋਕ ਤੇ ਤੁਹਾਡੇ ਵਰਗੇ ਲੀਡਰ ਇਕੱਠੇ ਕਿਵੇਂ ਹੋ ਸਕਦੇ ਆ? ਫਿਰ ਤੁਸੀਂ ਕਹੋ ਕਿ ਜਿਹੜਾ ਇੱਥੇ ਵੀਆਈਪੀ ਵਿਅਕਤੀ ਆ ਉਹਦੇ ਵਾਸਤੇ ਅਲੱਗ ਆ ਇਹ ਦੇਸ਼, ਤੇ ਜਿਹੜਾ ਗਰੀਬ ਬੰਦਾ ਉਹਦੇ ਵਾਸਤੇ ਅਲੱਗ ਦੇਸ਼ ਆ। ਜੇਕਰ ਗਰੀਬ ਬੰਦੇ ਨਾਲ ਧੱਕਾ ਹੋ ਜੇ ਤਾਂ ਧਰਨਾ ਲਾਉਣਾ ਪੈਂਦਾ, ਉਹਨੂੰ ਇਲਾਜ ਦੀ ਲੋੜ ਹੋ ਜੇ ਤਾਂ ਪੈਸਾ ਮੰਗਣਾ ਪੈਂਦਾ। ਜੇ ਤੁਹਾਨੂੰ ਇਹਨਾਂ ਚੀਜ਼ਾਂ ਦੀ ਲੋੜ ਹੋਵੇ, ਤੁਹਾਡੇ ਨਾਲ ਧੱਕਾ ਹੁੰਦਾ ਵੀ ਨਹੀਂ, ਤੁਹਾਡੇ ਤੁਹਾਡੇ ਵੱਲ ਕੋਈ ਐਂ ਕਰਕੇ ਖਿੱਲਾਂ ਵੀ ਸਿੱਟਦੇ, ਉਹ ਖਿੱਲਾਂ ਸਿੱਟਣ ਦੇ ਵੀ ਪਰਚੇ ਤਿੰਨ ਸੌ ਸੱਤ ਲੱਗ ਜਾਂਦੀ ਆ।
ਤੁਹਾਡੀ ਜਦੋਂ ਤੁਸੀਂ ਬਿਮਾਰ ਹੋ ਜਾਓ, ਤੁਹਾਨੂੰ ਫੰਡ ਆ ਜਾਂਦੇ ਆ, ਪਰ ਕਦੇ ਗਰੀਬ ਦੀ ਕੋਈ ਮਦਦ ਨਹੀਂ ਕਰਦਾ। ਤੇ ਮੈਂ ਬੇਨਤੀ ਕਰਦਾ, ਕਿਉਂਕਿ ਸਾਡੇ ਪੰਜਾਬ ਦੇ ਮੁੱਖ ਮੰਤਰੀ ਤੁਸੀਂ ਹੋ, ਅਸੀਂ ਤੁਹਾਨੂੰ ਆਪਦੇ ਦੁੱਖ ਤਕਲੀਫਾਂ ਦੱਸਣੀਆਂ। ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਗਰੀਬ ਲੋਕ ਪਏ ਆ ਜਿਹੜੇ ਬਿਨਾਂ ਇਲਾਜ ਤੋਂ ਯੱਬ ਰਹੇ ਆ। ਸਿਰਫ ਤੇ ਸਿਰਫ ਤੁਸੀਂ ਸਿੱਖਿਆ ਦਾ ਤੇ ਸਿਹਤ ਦਾ ਪ੍ਰਬੰਧ ਕਰਾ ਦਿਓ ਤਾਂ ਕਿ ਕੋਈ ਬੰਦਾ ਬਿਮਾਰ ਇਸ ਦੁਨੀਆ ਨੂੰ ਛੱਡ ਕੇ ਨਾ ਜਾਵੇ। ਤੇ ਬਾਕੀ ਜਿਹੜੀਆਂ ਚੀਜ਼ਾਂ ਦੇ ਤੁਸੀਂ ਬਿੱਲ ਲਾਉਣਾ ਚਾਹੁੰਦੇ ਆ, ਲਾ ਦਿਓ, ਜੇਕਰ ਵਾਕਈ ਪੰਜਾਬ ਨੂੰ ਅੱਗੇ ਵਰਗਾ ਕਰਨਾ ਤੇ। ਨਹੀਂ ਤਾਂ ਭਾਈ ਪੰਜਾਬ ਆ ਜਿਹੜਾ, ਇਹਦੇ ਹਾਲਾਤ ਇੰਜ ਹੋਏ ਪਏ ਆ ਕਿ ਇਸ ਟਾਈਮ ਇਹ ਜਿਹੜਾ ਕਹਿ ਲੋ ਮਰਿਆ ਪਿਆ, ਇਹਦਾ ਸ਼ਸ਼ਕਾਰ ਕਰਨ ਵਾਲਾ ਰਹਿ ਗਿਆ। ਔਰ ਇਹਨੂੰ ਜਿਸ ਦਿਨ ਲੱਕੜਾਂ ਤੇ ਪਾਇਆ ਗਿਆ, ਉਸ ਦਿਨ ਤੁਸੀਂ ਮੂੰਹ 'ਚ ਘਿਓ ਪਾ ਦੇਣਾ। ਤੇ ਜੇਕਰ ਅੱਜ ਅੱਜ ਜਿਹੜਾ ਕੋਈ ਮਾੜਾ ਮੋਟਾ ਬਿਮਾਰ ਪੰਜਾਬ ਪਿਆ, ਮਰਨ ਦੇ ਹਾਲਾਤ ਤੇ ਆ, ਜੇ ਤੁਸੀਂ ਅੱਜ ਇਹਨੂੰ ਕੋਈ ਮਾੜੀ ਮਾੜੀ ਘਿਓ ਦੀ ਥਾਂ ਤੇ ਰੋਟੀ ਖਵਾਉਣ ਲੱਗ ਜਾਓ ਤੇ ਪੰਜਾਬ ਕਦੇ ਪੰਜਾਬ ਕਦੇ ਲੱਕੜਾਂ ਤੇ ਜਾਣਾ ਹੀ ਨਹੀਂਗਾ। ਤੁਸੀਂ ਲੱਕੜਾਂ ਤੇ ਪਹੁੰਚਾ ਰਹੇ ਆ, ਲੱਕੜਾਂ ਤੇ ਨਾ ਪਹੁੰਚਾਓ, ਪੰਜਾਬ ਬਚਾਓ। ਤੁਹਾਡੀ ਪਾਰਟੀ ਪੰਜਾਬ ਬਚਾਉਣ ਵਾਸਤੇ ਆਈ ਸੀ, ਨਾ ਕਿ ਉਜਾੜਨ ਵਾਸਤੇ। ਪੰਜਾਬ ਦੇ ਲੋਕੋ, ਤੁਹਾਨੂੰ ਬੇਨਤੀ ਕਰਦਾ ਕਿ ਮੈਂ ਜਿਹੜਾ ਕਹਿ ਲਓ ਉਹਨਾਂ ਦੀ ਤਸਵੀਰ ਵਿੱਚ ਵਿਖਾ ਦੂੰਗਾ, ਉਹ ਬਲਰ ਕਰਕੇ ਵਿਖਾਊਂਗਾ, ਕਿਉਂਕਿ ਇਹ ਜਿਹੜਾ ਸੋਸ਼ਲ ਮੀਡੀਆ ਉਹ ਇਹ ਗੱਲਾਂ ਨੂੰ ਰਿਮੂਵ ਕਰ ਦਿੰਦਾ। ਤੇ ਹੁਣ ਤੁਹਾਡੇ ਅੱਗੇ ਬੇਨਤੀ ਆ ਕਿ ਉਹਨਾਂ ਦੀ ਮਦਦ ਕਰਿਆ ਜੇ। Vishavdeep Fazilka ਜਿਹੜਾ ਫੇਸਬੁੱਕ ਤੇ ਆਈਡੀ ਬਣੀ ਹੋਈ ਆ, ਉਹ ਤੇ ਮੈਂ ਲਾਈਵ ਕਰਕੇ ਵਿਖਾਇਆ, ਤੁਸੀਂ ਉਹਦੇ ਹਾਲਾਤ ਚੈੱਕ ਕਰੋ। ਤੇ ਬੇਨਤੀ ਆ ਤੁਹਾਨੂੰ, ਤੁਸੀਂ ਉਸ ਗਰੀਬ ਦੀ ਮਦਦ ਕਰਿਆ ਜੇ। ਤੇ ਜਿੰਨੇ ਵੀ ਪੰਜਾਬ ਦੇ ਵਿੱਚ ਬਿਨਾਂ ਇਲਾਜ ਤੋਂ ਲੋਕ ਬੈਠੇ ਆ, ਮੈਂ ਤੁਹਾਨੂੰ ਉਹਨਾਂ ਦੇ ਹਾਲਾਤ ਜ਼ਰੂਰ ਵਿਖਾਊਂਗਾ। ਤੇ ਮੈਨੂੰ ਦੱਸਿਆ ਜੇ ਵੀ ਸਰਕਾਰੀ ਹਸਪੀਟਲ ਜਿਹੜੇ ਸਾਡੀ ਸਰਕਾਰ ਕਹਿ ਰਹੀ ਆ ਕਿ ਅਸੀਂ ਬਹੁਤ ਚੰਗੇ ਕਰਤੇ ਆ, ਫਿਰ ਉਹ ਚੰਗੇ ਹੋਏ ਕਾਤੋਂ ਨਹੀਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।